ਜੀ ਦੋਸਤੋ, ਕਿੱਦਾਂ ਸਾਰੇ? ਮੈਂ ਤੁਹਾਡਾ ਨਵਦੀਪ ਦਬੜੀਖਾਨਾ। ਗੋਬਿੰਦਗੜ੍ਹ ਦਬੜੀਖਾਨੇ ਦਾ ਇਹ ਖਾਲਾ ਕਾਫੀ ਲੰਮੇ ਸਮੇਂ ਤੋਂ ਕੱਚਾ ਸੀ। ਇਹ ਖਾਲਾ ਜਾਂਦਾ ਸੀ ਗੋਬਿੰਦਗੜ੍ਹ ਦਬੜੀਖਾਨਾ ਦੇ ਛੱਪੜ ਦੇ ਵਿੱਚ। ਛੱਪੜ ਦੇ ਵਿੱਚ ਜਿਹੜਾ ਨਹਿਰੀ ਪਾਣੀ ਵੀ ਕਾਫੀ ਲੰਮੇ ਸਮੇਂ ਤੋਂ ਇਹ ਬੰਦ ਹੀ ਸੀਗਾ ਤੇ ਪਾਣੀ ਜਿਹੜਾ ਹੁਣ ਸਾਡੇ ਸਰਪੰਚ ਸਾਹਿਬ ਨਹਿਰੀ ਪਾਣੀ ਜਿਹੜਾ ਛੱਪੜ ਦੇ ਵਿੱਚ ਲੈ ਕੇ ਜਾਣਗੇ। ਇਹ ਖਾਲਾ ਜਿਹੜਾ ਹੁਣ ਦੋਸਤੋ ਪੱਕਾ ਹੋਣਾ, ਗ੍ਰਾਂਟ ਖਾਲੇ ਦੀ ਆ ਗਈ ਆ। ਬਹੁਤ ਵਧੀਆ ਕੰਮ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਕਰਵਾ ਰਹੇ ਆ। ਤਹਿ ਦਿਲੋਂ ਧੰਨਵਾਦ ਕਰਾਂਗੇ ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ ਦਾ। ਸੋ ਇਹ ਹੁਣ ਜਿਹੜਾ ਛੱਪੜ ਦੇ ਵਿੱਚ ਦੋਸਤੋ ਪਾਣੀ, ਨਹਿਰੀ ਪਾਣੀ ਜਿਹੜਾ ਪੈ ਪੈਣਾ, ਸਾਫ਼ ਪਾਣੀ, ਤੇ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਲੱਗੇ ਹੋਏ ਆ। ਅੱਜ ਟਰੈਕਟਰ ਦੇ ਕਰਾਹਾ ਜਿਹੜਾ ਮਗਰ ਪਾਇਆ ਹੋਇਆ ਤੇ ਕਰਾਹਾ ਲਾ ਰਹੇ ਆ। ਤੇ ਇਹ ਜਿਹੜੀ ਸੜਕ ਆਪਣੀ ਫਿਰਨੀ ਆ ਗਈ, ਇਹ ਫਿਰਨੀ ਤੇ ਵੀ ਜਿਹੜੀ ਇੰਟਰਲੋਕ ਟਾਇਲ ਲੱਗਣੀ ਹੈਗੀ, ਇਹ ਵੀ ਇਹਦਾ ਕੰਮ ਵੀ ਜਲਦੀ ਜਿਹੜਾ ਸ਼ੁਰੂ ਹੋਣਾ। ਬਹੁਤ ਵਧੀਆ ਕੰਮ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਜਿਹੜੇ ਪਿੰਡ ਦੇ ਵਿੱਚ ਕਰਵਾ ਰਹੇ ਨੇ। ਕੱਲ੍ਹ ਨੂੰ ਇੱਕ ਹੋਰ ਕੰਮ ਜਿਹੜਾ ਅਸੀਂ ਨਵਾਂ ਸ਼ੁਰੂ ਕਰਨਾ, ਕੱਲ੍ਹ ਨੂੰ ਜਿਹੜਾ ਹੱਡਾ ਰੋੜੀ ਦਾ ਬਲਗਣ ਵੀ ਜਿਹੜਾ ਸ਼ੁਰੂ ਹੋ ਜਾਣਾ ਤੇ ਕੱਲ੍ਹ ਨੂੰ ਆਪਣਾ ਆਹ ਖਾਲੇ ਵਾਲਾ ਕੰਮ ਵੀ ਸ਼ੁਰੂ ਹੋ ਜਾਣਾ। ਤੇ ਇਧਰਲੇ ਪਾਸੇ ਹਰਫੂਲ ਸਿੰਘ, ਸੌਰੀ, ਸਰਦੂਲ ਸਿੰਘ ਜੀ ਢਿੱਲੋਂ ਸਾਡੇ ਜਿਹੜੇ ਵਾਟਰ ਵਰਕਸ ਦੇ ਵਿੱਚ ਮੁਲਾਜ਼ਮ ਨੇ, ਉਹ ਆਏ ਆ ਜੋੜ ਲਾਉਣ ਪਾਈਪ ਦਾ। ਪਾਈਪ ਟੁੱਟ ਗਈ ਸੀ, ਜੀਸੀਬੀ ਨਾਲ ਜਿਹੜਾ ਇਹ ਖਾਲਾ ਪਟਾਇਆ ਸੀ। ਤੇ ਕੱਲ੍ਹ ਨੂੰ ਦੋਸਤੋ ਖਾਲਾ ਪੱਕਾ ਹੋਣਾ ਜਿਹੜਾ ਸ਼ੁਰੂ ਹੋ ਜਾਣਾ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਵਧੀਆ ਜਿਹੜਾ ਕੰਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨੇ ਦੀ ਕਰਵਾ ਰਹੀ ਆ, ਧੰਨਵਾਦ ਕਰਦੇ ਆ। ਸਰਦੂਲਾ ਢਿੱਲੋਂ ਜੀ ਸਾਡੇ ਵਾਟਰ ਵਰਕਸ ਦੇ ਮੁਲਾਜ਼ਮਾਂ ਤੇ ਪਾਈਪ ਟੁੱਟ ਗਈ ਸੀ ਤੇ ਇਹਦਾ ਜੋੜ ਲਾਉਣ ਆਏ ਆ। ਜੋੜ ਐ ਤਸੱਲੀ ਨਾਲ ਲਾਉਣਾ ਤੇ ਖਾਲਾ ਉੱਤੋਂ ਦੀ ਬਾਨਾ ਪੱਕਾ। ਸਾਡੇ ਜਿੰਦਰ ਖਾਨ ਜੀ ਡਾਕਟਰ ਸਾਹਿਬ ਪਹੁੰਚੇ ਆ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਆ ਜੀ ਸਰਪੰਚ ਹਰਦੀਪ ਸਿੰਘ ਢਿੱਲੋਂ ਸਾਹਿਬ ਬਾਰੇ?
ਸਰਪੰਚ ਪਹਿਲੀ ਗੱਲ ਤਾਂ ਮੁੰਡਾ ਉਹੀ ਵਾਲਾ ਚੰਗਾ ਹੈ, ਇੱਜ਼ਤ ਪੱਖੋਂ, ਨਸ਼ੇ ਪੱਖੋਂ, ਕਿਸੇ ਪਾਸੇ ਉਹਦੇ 'ਚ ਕੋਈ ਔਗਣ ਹੈ ਨਹੀਂਗਾ।
ਠੀਕ ਹੈ ਜੀ। ਠੀਕ ਹੈ ਜੀ।
ਦੂਜੀ ਗੱਲ, ਇਹਨੂੰ ਤਰੀਕਾ ਤੇ ਸਲੀਕਾ ਤੇ ਤਜਰਬਾ ਵੀ ਹੈ।
ਠੀਕ ਹੈ ਜੀ।
ਚੌਥੀ ਗੱਲ, ਇਹ ਆਪ ਹੱਥੀਂ ਕੰਮ ਆਪ ਕਰਦਾ, ਇਹ ਇਕੱਲਾ ਚੌਧਰ ਕਰਨ ਵਾਲਾ ਨਹੀਂਗਾ ਪਾਸੇ ਖੜ ਕੇ, ਜਿਹਦੇ ਕਰਕੇ ਨੌਜਵਾਨ ਮੁੰਡੇ, ਬਜ਼ੁਰਗ, ਧੀਆਂ ਭੈਣਾਂ ਸਾਰੇ ਖੁਸ਼ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਕੰਮ ਜਿਹੜੇ ਇਹ ਤੋਂ ਪਹਿਲਾਂ ਹੋਰ ਤੁਹਾਡੇ ਜਾਣਕਾਰੀ ਦੇ ਵਿੱਚ ਹੋਵੇ ਵੀ ਕਿਹੜੇ ਕਿਹੜੇ ਕੰਮ?
ਉਹ ਵੀਡੀਓ ਸਾਰੀਆਂ ਬਣ ਚੁੱਕੀਆਂ। ਇੱਕ ਤਾਂ ਉਹ ਸਭ ਤੋਂ ਪਹਿਲਾਂ ਵੱਡਾ ਕੰਮ ਉਹ ਸੀ ਨਾਲਾ ਸਾਫ਼ ਕਰਿਆ ਜਿਹੜਾ।
ਠੀਕ ਹੈ ਜੀ।
ਸਾਫ਼ ਪਹਿਲਾਂ ਹੋ ਤਾਂ ਜਾਂਦਾ ਸੀ ਪਰ ਕੋਈ ਚੱਕਦਾ ਨਹੀਂ ਸੀ, ਇਹ ਪਹਿਲਾਂ ਹੀ ਆ ਜਿਹੜੇ ਨੇ ਚੱਕਿਆ।
ਪਹਿਲਾਂ ਉਹ ਖਾਲਾ ਉਵੇਂ ਵੀ ਸਾਫ਼ ਨਹੀਂ ਹੁੰਦਾ ਜੀ, ਐਤਕੀ ਕਹਿੰਦੇ ਤਸੱਲੀ ਨਾਲ।
ਹਾਂ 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 ਫੇਰ ਇਹ ਇਕੱਲਾ ਪੱਕਾ ਪੱਕਾ ਕਰ ਦਿੰਦੇ ਸੀ, ਉਦੋਂ ਗਾਂਹ ਜੇਸੀਬੀ ਨਾਲ ਫੇਰ ਪੈਂਦਾ ਕਰਿਆ ਗਾਂਹ ਜਾ ਕੇ ਸਿੱਧਾ, ਐ ਨਹੀਂ ਵੀ ਯਾਰ ਵਿਚਾਲੇ ਛੱਡਤਾ।
ਠੀਕ ਹੈ ਜੀ।
ਉਦੋਂ ਬਾਅਦ ਸਾਡੇ ਆ ਜਗ੍ਹਾ ਪਈ ਸੀਗੀ ਵਾਧੂ ਇੱਥੇ, ਇੱਥੇ ਆ ਪੱਕਾ ਸਿਸਟਮ ਬਣਾਦਾ ਤੇਰੇ ਸਾਹਮਣੇ ਆਂਗਣਵਾੜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂ, ਆਂਗਣਵਾੜੀ।
ਹਾਂ, ਸਾਡੇ ਪੱਕੀ ਜਗ੍ਹਾ ਹੀ ਹੈ ਨਹੀਂ ਸੀ ਆਂਗਣਵਾੜੀ ਦਾ।
ਠੀਕ ਹੈ ਜੀ। ਤੇ ਬਾਕੀ ਉਦੋਂ ਹੁਣ ਆਪਣਾ ਮਤਲਬ ਹੱਡਾ ਰੂੜੀ ਦਾ ਬਲਗਣਾ।
ਹੱਡਾ ਰੋੜੀ ਦੀ ਉਹ ਨਿਉਆਂ ਕੱਢੀਆਂ ਪਈਆਂ, ਬਸ ਗੇਮ ਚਾਲੂ ਹੋਣ ਵਾਲੀ ਕੋਈ ਹੈ।
ਠੀਕ ਹੈ ਜੀ। ਤੇ ਹੋਰ ਤੁਹਾਡੀ ਮੰਨ ਲਓ ਨੌਲੇਜ ਦੇ ਵਿੱਚ ਕੋਈ ਹੋਰ ਵੱਡਾ ਕੰਮ ਵੀ ਕੋਈ ਕਰਵਾ ਆਉਣ ਵਾਲੇ ਸਮੇਂ ਦੇ ਵਿੱਚ ਸਰਪੰਚ?
ਨਹੀਂ, ਵੱਡਾ ਕੰਮ ਇਹ ਆ ਲੋਕਾਂ ਦੇ ਸਹਿਯੋਗ ਨਾਲ ਹੀ ਹੋਣਾ ਸਾਰਾ ਕੁਝ ਯਾਰ।
ਠੀਕ ਹੈ ਜੀ।
ਪਹਿਲਾਂ ਤਾਂ ਆਹੀ ਗਲੀ ਬਹੁਤ ਚਿਰ ਦੀ ਅੜੀ ਆਉਂਦੀ ਸੀਗੀ ਵਿਚਾਰੀ, ਇਹ ਖੁੰਦਕ ਦੇ ਵਿੱਚ ਪਹਿਲਾਂ ਵੀ ਪਿੱਛੇ ਹੀ ਰਹਿ ਗਈ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਇਹਨੇ ਕੰਮ ਨਰੋਲ ਕਰਨਾ ਬਿਨਾਂ ਖੁੰਦਕ ਤੋਂ, ਖੁੰਦਕ ਕਿਸੇ ਨਾਲ ਰੱਖਣ ਨੂੰ ਹੀ ਨਹੀਂ।
ਠੀਕ ਹੈ ਜੀ।
ਇੱਕ ਸਾਡੀ ਉਹ ਧਰਮਸ਼ਾਲਾ ਦੇ ਮਗਰਲੇ ਪਾਸੇ ਅਮਨਦੀਪ ਮੈਂਬਰ ਵਾਲੀ ਗਲੀ ਹੈ ਜਿਹੜੀ, ਇੱਕ ਹੋਰ ਰਹਿੰਦੀ ਹੈ।
ਹਾਂਜੀ ਹਾਂਜੀ। ਅੜੇ ਵੀ ਕੰਮ ਜਿਹੜੇ ਸਾਰੇ ਕੱਢ।
ਬਸ ਸਾਡੇ ਇਹ ਵੀ ਕਰਨੇ ਆ ਜਿਹੜੇ ਹੈਗੇ ਆ,
ਠੀਕ ਹੈ ਜੀ, ਅੜੇ ਕੰਡੇ ਕੱਢਣੇ ਆ।
ਅੜੇ ਕੰਡੇ ਕੱਢਣੇ।
ਠੀਕ ਹੈ ਜੀ। ਸੋ ਬਹੁਤ ਵਧੀਆ ਜਿਹੜਾ ਵਿਕਾਸ ਕਰਵਾ ਰਹੇ ਆ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੇ ਸਰਪੰਚ।
ਨਹੀਂ, ਲੋਕਾਂ ਦਾ ਵੀ ਧੰਨਵਾਦ ਇਹਨਾਂ ਨੇ ਜਿਨ੍ਹਾਂ ਨੇ ਇਹਨੂੰ ਸਰਬਸੰਮਤੀ ਨਾਲ ਬਣਾਇਆ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਤਾਂ ਪਹਿਲਾਂ ਧੰਨਵਾਦ ਆ ਜੀ।
ਹਾਂ, ਨਾਲ ਲੋਕ ਵੀ ਸ਼ਲਾਘਾਯੋਗ ਹੈ ਨਾ ਜਿਨ੍ਹਾਂ ਨੇ ਇਸ ਨੇਕ ਇਨਸਾਨ ਨੂੰ ਚੁਣਿਆ ਵੀ ਠੀਕ ਹੈ ਇਹ ਕਰੂਗਾ।
ਹਾਂਜੀ। ਇੱਕ ਹੋਰ ਵੀ ਮੈਂ ਦੇਖਿਆ ਸਰ ਆਪਣਾ ਬਾਈ ਡਾਕਟਰ ਸਾਹਿਬ, ਜਦੋਂ ਵੀ ਕੋਈ ਕੰਮ ਸਾਂਝਾ ਸਰਪੰਚ ਸਾਹਿਬ ਸ਼ੁਰੂ ਕਰਦੇ ਆ ਤੇ ਆਪਣੇ ਪਿੰਡ ਵਾਲੇ ਵੀ ਟਰੈਕਟਰ ਲੈ ਕੇ, ਆਪਣੇ ਸੰਦ ਲੈ ਕੇ ਸਾਰੇ ਆਉਂਦੇ ਆ, ਨਾਲ ਦੀ ਨਾਲ ਆਉਂਦੇ ਆ ਜੋ ਸਾਰੇ ਪਿੰਡ ਦਾ।
ਨਾਲ ਦੀ ਨਾਲ ਹੀ, ਨਾਲ ਦੀ ਨਾਲ ਹੀ। ਹਾਂ ਹਾਂ ਨਹੀਂ, ਇਹਦਾ ਤਰੀਕਾ ਤੇ ਸਰੀਕਾ ਪਿੰਡ 'ਚ ਹੈ ਹੀ ਬੜਾ ਵਧੀਆ।
ਹਾਂਜੀ ਹਾਂਜੀ ਹਾਂਜੀ, ਵਧੀਆ ਜਿਹੜਾ ਕੰਮ ਕਰਵਾ ਰਹੇ ਆ ਸਾਡੇ ਸਰਪੰਚ ਹਰਦੀਪ ਸਿੰਘ ਢਿੱਲੋਂ ਸਾਹਿਬ।
ਹਾਂ ਹਾਂ ਹਾਂ।
ਆਹ ਜਿਹੜੀ ਗਲੀ ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹ ਵੀ ਕੰਮ ਅੜਿਆ ਆਉਂਦਾ ਸੀ, ਤੇ ਹੁਣ ਇਹ ਗਲੀ ਵੀ ਜਿਹੜੀ ਆਪਣੀ ਫਿਰਨੀ ਹੈਗੀ, ਇੰਟਰਲੋਕ ਲੱਗ ਜਾਣੀ ਆ ਤੇ ਖਾਲਾ ਵੀ ਹੋ ਜਾਣਾ ਸੈੱਟ। ਤੇ ਲਓ ਜੀ, ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਸਾਡੇ ਹੱਥੀਂ ਕੰਮ ਕਰਦੇ ਆ। ਜਿੰਨੇ ਵੀ ਕੰਮ ਹੁਣ ਤੱਕ ਹੋਏ ਆ ਗੋਬਿੰਦਗੜ੍ਹ ਦਬੜੀਖਾਨਾ ਦੇ, ਇਹ ਸਰਪੰਚ ਸਾਹਿਬ ਖੁਦ ਹੱਥੀਂ ਕੰਮ ਕਰਦੇ ਆ। ਆਹ ਕਰਾਹਾ ਲਾ ਰਹੇ ਆ ਤੇ ਬਹੁਤ ਵਧੀਆ ਜਿਹੜਾ ਗਲੀ ਦਾ ਲੈਵਲ ਕਰ ਰਹੇ ਆ, ਤੇ ਬਾਅਦ ਦੇ ਵਿੱਚ ਫਿਰ ਇੱਥੇ ਲੱਗਣੀ ਆ ਇੰਟਰਲੋਕ। ਤੇ ਬਾਬਾ ਮੰਦਰ ਵੀ ਆ ਗਿਆ, ਪੰਚਾਇਤ ਮੈਂਬਰ। ਇੱਦਾਂ ਦੇ ਸਰਪੰਚ ਪਿੰਡ ਪਿੰਡ ਹੋਣੇ ਚਾਹੀਦੇ ਆ ਦੋਸਤੋ। ਜੇ ਪਿੰਡਾਂ ਦੇ ਵਿਕਾਸ ਤੁਸੀਂ ਕਰਵਾਉਣਾ ਚਾਹੁੰਦੇ ਆ ਤਾਂ ਇੱਦਾਂ ਦੇ ਸਰਪੰਚ ਬਣਾਇਆ ਕਰੋ। ਸਾਡੇ ਮੈਂਬਰ ਵੀ ਨਹੀਂ ਝਿਜਕਦੇ, ਮੈਂਬਰ ਵੀ ਜੋ ਸਾਡੇ ਆ ਜਦੋਂ ਵੀ ਆ ਜਾਂਦੇ ਆ ਉਹ ਵੀ ਨਾਲ ਲੱਗ ਜਾਂਦੇ ਆ। ਬਾਬਾ ਜੀ ਦਾ ਸਾਡੇ ਨਾਲ ਸ਼ੁਰੂ ਤੋਂ ਹੀ ਜਿੰਨੇ ਵੀ ਕੰਮ ਹੋਏ ਆ ਵਧੀਆ ਸਾਥ ਦੇ ਰਹੇ ਆ। ਸਾਰੇ ਹੀ ਸਾਡੇ ਮੈਂਬਰ ਆ ਜਾਂਦੇ ਆ। ਤਲਵਿੰਦਰ ਢਿੱਲੋਂ ਵੀ ਆ ਕੇ ਗਿਆ, ਉਹਨੇ ਵੀ ਅੱਜ ਟਰੈਕਟਰ ਤੇ ਸੇਵਾਵਾਂ ਦਿੱਤੀਆਂ ਸਾਨੂੰ। ਜਿਵੇਂ ਜਿਵੇਂ ਪਤਾ ਲੱਗ ਜਾਂਦਾ ਵੀ ਕੰਮ ਚੱਲ ਰਿਹਾ, ਸਾਰੇ ਪੰਚਾਇਤ ਮੈਂਬਰ ਸਾਡੇ ਆ ਜਾਂਦੇ ਆ। ਹੋਰ ਬਾਬਾ ਠੀਕ ਹੋ?
ਪਤਾ ਜੀ ਭਰਤੀ ਕਰਾਂਗੇ, ਅਸੀਂ ਤੇ ਪਿੰਡ ਦਾ ਸੁਧਾਰ ਕਰਕੇ ਦਿਖਾ ਦੇਣਾ।
ਬਸ ਠੀਕ ਆ ਜੀ, ਇਹ ਇਹੀ ਉਮੀਦ ਆ ਸਾਰੇ ਪਿੰਡ ਨੂੰ ਜੀ ਤੁਹਾਡੇ ਪੰ- ਤੁਹਾਡੀ ਪੰਚਾਇਤ ਤੋਂ ਇਹੀ ਉਮੀਦ ਆ।
ਹਾਂ ਹਾਂ ਹਾਂਜੀ ਹਾਂਜੀ ਹਾਂ,
ਵਧੀਆ ਵਧੀਆ ਜੀ।
ਦਿਖਾ ਦੇਣਾ ਲੋਕਾਂ ਨੂੰ ਵੀ ਹਾਂ ਐ ਕੰਮ ਹੁੰਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਪੰਜੇ ਨਹੀਂ ਰਹਿੰਦਾ ਜੇ ਸਾਡੇ ਕੰਮ ਕਰਾਉਣ ਦੀ।
ਠੀਕ ਹੈ ਜੀ, ਠੀਕ ਹੈ। ਨਹੀਂ, ਡਾਕਟਰ ਸਾਹਿਬ ਦਾ ਵੀ ਧੰਨਵਾਦ ਆ ਤੇ ਇੱਧਰ ਆਪਣੇ ਮੁਲਾਜ਼ਮਾਂ ਦਾ ਵੀ ਧੰਨਵਾਦ ਆ ਵਾਟਰ ਬਾਕਸ ਵਾਲੇ। ਬਾਬਾ ਰਾਜ, ਹੋਰ ਬਾਬਾ ਠੀਕ ਆ? ਵਧੀਆ ਕਰ ਰਿਹਾ ਸਰਪੰਚ ਕੰਮ? ਖੁਸ਼ ਆ ਕੰਮਾਂ ਕਾਰਾਂ ਤੋਂ? ਠੀਕ ਹੈ ਜੀ, ਵਧੀਆ ਗੱਲ ਆ।
ਕੰਮ ਹੋ ਜੇ ਪਿੰਡ ਦਾ।